ਤੇ ਇਹ ਤਜਰਬਾ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਲਿਖਿਆ, ਬੜਾ ਸੋਹਣਾ ਵਚਨ ਚੱਲਿਆ ਵੀ ਗੁਰੂ ਅਮਰਦਾਸ ਸਾਹਿਬ ਦੀ ਤੇ ਬਹੁਤ ਵੱਡੀ ਤਾਕਤ ਆ। ਹੁਣ ਤਿੰਨ ਤਰ੍ਹਾਂ ਦੀ ਦ੍ਰਿਸ਼ਟੀ ਆ ਜੀ। ਇੱਕ ਤਾਂ ਸਾਡੇ ਵਿਦਵਾਨ ਭਰਾ ਜਿਹੜੇ ਮਹਾਰਾਜ ਦਾ ਭੈ ਅਦਬ ਰੱਖਦੇ ਨੇ, ਉਹ ਕਹਿੰਦੇ ਵੀ ਜਿੰਨਾ ਚਿਰ ਗੁਰੂ ਅਮਰਦਾਸ ਸਾਹਿਬ ਜੀ ਰਹੇ ਓਨਾ ਚਿਰ ਕਿਸੇ ਬੱਚੇ ਦੀ ਮੌਤ ਮਾਂ ਪਿਓ ਦੇ ਅੱਗੇ ਨਹੀਂ ਹੋਈ, ਕਿਉਂ ਮਾਂ ਪਿਓ ਨੂੰ ਸਭ ਤੋਂ ਵੱਡਾ ਦੁੱਖ ਆ ਜਦੋਂ ਉਹਨਾਂ ਦੇ ਬੱਚੇ ਦੀ ਮੌਤ ਹੁੰਦੀ। ਤਾਂ ਮਾਤਾ ਪਿਤਾ ਦੇ ਸਾਹਮਣੇ ਇਹ ਇਤਿਹਾਸ 'ਚ ਬਚਨ ਆਉਂਦਾ ਕਿ ਕਿਸੇ ਔਲਾਦ ਦੀ, ਬੱਚੇ ਦੀ ਮੌਤ ਨਹੀਂ ਹੋਊਗੀ। ਦੂਸਰੇ ਨੇ ਸਾਡੇ ਸਤਿਕਾਰਯੋਗ ਗੁਰਮੁਖ ਵਿਦਵਾਨ ਜਿਨ੍ਹਾਂ ਨੂੰ ਸ਼ਰਧਾ ਮਹਾਰਾਜ, ਉਹ ਕੀ ਕਹਿੰਦੇ ਕਿ ਜਿੰਨਾ ਚਿਰ ਗੋਇੰਦਵਾਲ ਸਾਹਿਬ ਧੰਨ ਗੁਰੂ ਅਮਰਦਾਸ ਸਾਹਿਬ ਰਹੇ ਓਨਾ ਚਿਰ ਮੌਤ ਦੀ ਐਂਟਰੀ ਬੰਦ ਹੋ ਗਈ। ਇਹ ਵੀ ਸਾਡੇ ਗ੍ਰੰਥਾਂ 'ਚ ਲਿਖਿਆ। ਤੀਸਰੇ ਨੇ ਬ੍ਰਹਮ ਗਿਆਨੀ ਸੰਤ ਲੋਕ, ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਗੁਰੂ ਅਮਰਦਾਸ ਸਾਹਿਬ ਦੀ ਜਿਹੜੀ ਨਗਰੀ ਆ ਨਾ ਗੋਇੰਦਵਾਲ ਸਾਹਿਬ, ਉਹਦੇ ਉੱਪਰ ਦੀ ਪੰਛੀ ਵੀ ਉੱਡ ਕੇ ਚੱਲ ਜੇ, ਉੱਡਦਾ ਉੱਡਦਾ ਲੰਘ ਜੇ, ਉਹਦੀ ਵੀ ਚੁਰਾਸੀ ਕੱਟੀ ਜਾਂਦੀ। ਹੁਣ ਗੱਲ ਇੱਕ ਹੀ ਹੈ ਪਰ ਨਜ਼ਰੀਏ ਤਿੰਨ ਹੋ ਗਏ ਨੇ। ਤਾਂ ਸੰਤ ਬਾਬਾ ਤਾਰਾ ਸਿੰਘ ਜੀ ਬੜੇ ਵੱਡੇ ਬ੍ਰਹਮ ਗਿਆਨੀ ਮਹਾਤਮਾ ਹੋਏ, ਉਹਨਾਂ ਗੋਇੰਦਵਾਲ ਸਾਹਿਬ ਜਾਣਾ ਤੇ ਬੜੇ ਪ੍ਰੇਮ ਦੇ ਨਾਲ ਅਰਦਾਸ ਕਰਨੀ ਹੱਥ ਜੋੜ ਕੇ ਵੀ ਮਹਾਰਾਜ ਮੈਂ ਸੁਣਿਆ ਵੀ ਤੇਰੀ ਨਗਰੀ ਦੀ ਉੱਪਰ ਦੀ ਜੇ ਪੰਛੀ ਵੀ ਉੱਡ ਕੇ ਚੱਲ ਜੇ ਉਹਦਾ ਜੰਮਣ ਮਰਨ ਕੱਟਿਆ ਜਾਂਦਾ, ਮੇਰੇ ਗਰੀਬ ਦਾ ਵੀ ਖਿਆਲ ਰੱਖਿਓ, ਮੇਰੇ ਤੇ ਵੀ ਤਰਸ ਕਰਿਓ। ਇਹ ਤਰੀਕਾ ਸੀ ਉਹਨਾਂ ਦਾ ਅਰਦਾਸ ਕਰਨ ਦਾ। ਤੇ ਇਹ ਸਾਧ ਸੰਗਤ ਜੀ ਗੁਰਬਾਣੀ 'ਚ ਵੀ ਲਿਖਿਆ, ਗੁਰ ਅਮਰਦਾਸ ਪਰਸੀਐ ਪੁਹ ਪਾਤਕ ਵਿਨਾਸ਼ੈ, ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੈ, ਗੁਰ ਅਮਰਦਾਸ ਪਰਸੀਐ ਧਿਆਨ ਲਈਐ ਭਉ ਮੁੱਕੈ, ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁੱਕੈ। ਇਕ ਬਿਨ ਦੁੱਗਣ ਜੋ ਤੋ ਰਹੇ ਜਾ ਸੁਮੰਤਰ ਮਾਨਵੈ ਲਹਿ, ਜਾਲਪਾ ਪਦਾਰਥ ਇਤੜੇ ਗੁਰ ਅਮਰਦਾਸ। ਮਹਾਰਾਜ ਦੇ ਮੱਥੇ ਲੱਗਿਆਂ ਹੀ ਕਹਿੰਦੇ ਇੰਨੀ ਬਰਕਤ ਪ੍ਰਾਪਤ ਹੁੰਦੀ। ਤਾਂ ਪ੍ਰਸ਼ਨ ਆਇਆ ਵੀ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ, ਤੁਸੀਂ ਗੁਰੂ ਅਮਰਦਾਸ ਸਾਹਿਬ ਨੂੰ ਪ੍ਰਸੰਨ ਕਿੱਦਾਂ ਕਰ ਲਿਆ? ਤਾਂ ਬੜਾ ਸੋਹਣਾ ਜਵਾਬ ਦਿੱਤਾ ਆਪਣੀ ਬਾਣੀ ਵਿੱਚ ਕਿ ਸਤਿਗੁਰ ਕੇ ਜੀ ਕੀ ਸਾਰ ਨਾ ਜਾਪੈ, ਕਿ ਪੂਰੇ ਸਤਿਗੁਰ ਭਾਵੈ। ਇਹ ਨਹੀਂ ਪਤਾ ਉਹਨਾਂ ਨੂੰ ਕੀ ਭਾਉਂਦਾ ਹੈ, ਪਰ ਇੱਕ ਤਜਰਬਾ ਹੈ, ਜੇ ਗੁਰੂ ਨੂੰ ਪ੍ਰਸੰਨ ਕਰਨਾ ਤਾਂ ਆਪ ਹੀ ਲਿਖਦੇ ਨੇ, ਕੀ ਕਹਿੰਦੇ ਨੇ? ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੇ। ਜਿਹੜਾ ਵੀ ਸਿੱਖਾਂ ਦੀ ਸੇਵਾ ਕਰੂਗਾ, ਸੰਗਤ ਦੀ ਸੇਵਾ ਕਰੂਗਾ, ਉਹ ਗੁਰੂ ਨੂੰ ਪ੍ਰਸੰਨ ਕਰ ਲਵੇ। ਤੇ ਕਹਿੰਦੇ ਮੈਂ ਇਹੀ ਕੀਤਾ ਵਾ, ਹੋਰ ਨਹੀਂ ਮੈਨੂੰ ਪਤਾ, ਸੰਗਤ ਦੀ ਸੇਵਾ ਕੀਤੀ ਹੈ, ਗੁਰਸਿੱਖਾਂ ਦੀ ਸੇਵਾ ਕੀਤੀ। ਅੱਛਾ, ਲੋਚੇ ਦਾ ਅਰਥ ਹੁੰਦਾ ਸੋਚੇ, ਚਾਹਵੇ। ਮੰਨ ਲਓ ਜੇ ਮਾਇਆ ਨਹੀਂ ਹੈਗੀ ਤਾਂ ਇੰਨਾ ਹੀ ਸੋਚ ਲੈ ਨਾ ਕਿ ਸੱਚੇ ਪਾਤਸ਼ਾਹ ਜੇ ਮੈਨੂੰ ਬਰਕਤ ਦਵੇ ਤੇ ਮੈਂ ਤੇਰੀ ਸੰਗਤ ਦੀ ਸੇਵਾ ਕਰਾਂ। ਕਹਿੰਦੇ ਸੋਚ ਹੀ ਲਿਆ ਕਰ ਤਾਂ ਵੀ ਪ੍ਰਸੰਨ ਹੋ ਜਾਊਗਾ। ਜੇ ਤੇਰੇ ਅੰਦਰ ਇੰਨਾ ਖਿਆਲ ਵੀ ਆ ਗਿਆ ਕਿ ਗੁਰਸਿੱਖਾਂ ਦੀ ਮੈਂ ਸੇਵਾ ਕਰਾਂ, ਸੰਗਤ ਦੀ ਮੈਂ ਸੇਵਾ ਕਰਾਂ। ਲੋਚੇ ਮਾਇਨੇ ਸਿਰਫ ਚਾਹੇ, ਅਜੇ ਕਰਨ ਦੀ ਗੱਲ ਨਹੀਂ ਆ। ਜਦੋਂ ਤੂੰ ਚਾਹਣਾ ਵੀ ਸ਼ੁਰੂ ਕਰਤਾ ਨਾ, ਉਦੋਂ ਤੋਂ ਹੀ ਕਹਿੰਦੇ ਮਹਾਰਾਜ ਪ੍ਰਸੰਨ ਹੋਣੇ ਸ਼ੁਰੂ ਹੋ ਜਾਣ।